ਗੁੱਡੋ ਦੀਆਂ ਚਾਚੀਆਂ ਤਾਈਆਂ, ਗੁੱਡੋ ਦੀਆਂ ਸੰਗ ਸਹੇਲਣਾਂ, ਗਲੀ ਮੁਹੱਲੇ ਦੀਆਂ ਔਰਤਾਂ ਗੁੱਡੋ ਦੇ ਘਰ ਕੰਮਾਂ ਕਾਰਾਂ ਦੇ ਵਿੱਚ ਮਦਦ ਕਰਨ ਲਈ ਆਉਂਦੀਆਂ ਨੇ। ਸੋ ਜਿਵੇਂ ਜਿਵੇਂ ਉਹ ਕੰਮ ਕਰਦੀਆਂ ਨੇ, ਤਿਵੇਂ ਤਿਵੇਂ ਨਾਲ ਦੀ ਨਾਲ ਗੁੱਡੋ ਦੇ Suhag ਗਾਉਂਦੀਆਂ ਨੇ। Suhag ਦੀ ਪਿੱਠ ਭੂਮੀ ਜਿਹੜੀ ਉਹ ਬਹੁਤ ਭਾਵਨਾ ਪੂਰਵਕ ਹੁੰਦੀ ਹੈ ਔਰ ਇਹਦੀ ਵੱਡੀ ਮਹੱਤਤਾ ਇਹ ਹੈ ਕਿ Suhag ਗਾ ਕੇ ਵਿਆਹੁੰਦੜ ਨੂੰ ਬਹੁਤ ਸਾਰੀਆਂ ਗੱਲਾਂ ਸਮਝਾ ਦਿੱਤੀਆਂ ਜਾਂਦੀਆਂ ਨੇ, ਜਿਹੜੀਆਂ ਸਹਿਜ ਨਾਲ ਉਹਦੇ ਅੰਦਰ ਉਤਰ ਜਾਂਦੀਆਂ। ਗੱਲੀਂ ਬਾਤੀਂ ਦੱਸ ਦਿੱਤਾ ਜਾਂਦਾ ਹੈ ਕਿ ਹੁਣ ਗੁੱਡੋ ਨੇ ਇਹ ਘਰ ਛੱਡ ਕੇ ਦੂਸਰੇ ਘਰ ਜਾਣਾ ਹੈ, ਉੱਥੇ ਨਵੇਂ ਰਿਸ਼ਤੇ ਮਿਲਣਗੇ, ਉਹਨਾਂ ਰਿਸ਼ਤਿਆਂ ਦੇ ਵਿੱਚ ਉਹਨੇ ਕਿਵੇਂ ਸਮਾ ਜਾਣਾ ਹੈ ਤੇ ਉਸ ਘਰ ਨੂੰ ਆਪਣਾ ਘਰ ਸਮਝ ਕੇ ਅੱਗੇ ਕਿਵੇਂ ਤੋਰਨਾ। ਗੁੱਡੋ ਨੂੰ ਵੀ ਪੂਰੀ ਸਮਝ ਆ ਜਾਂਦੀ ਹੈ ਕਿ ਜਿਹੜੇ ਵਿਹੜੇ 'ਚ ਉਹਨੇ ਕਿੱਕਲੀਆਂ ਪਾਈਆਂ ਨੇ, ਸਈਆਂ ਸੰਗ ਰਲ ਕੇ ਉਹ ਖੇਡੀ ਹੈ, ਉਹ ਵਿਹੜੇ ਨੂੰ, ਉਹ ਰਿਸ਼ਤਿਆਂ ਨੂੰ ਉਹਨੇ ਹੌਲੀ ਹੌਲੀ ਛੱਡ ਕੇ ਅਗਲੇ ਘਰ ਨੂੰ ਜਾਣਾ। ਇਹ ਰਿਸ਼ਤੇ ਭੁੱਲਣ ਵਾਲੇ ਨਹੀਂ ਹੁੰਦੇ, ਇਹ ਰਿਸ਼ਤੇ ਗੁੱਡੋ ਨੂੰ ਹਮੇਸ਼ਾ ਯਾਦ ਰਹਿਣਗੇ। ਇਹਨਾਂ ਨੂੰ ਨਾਲ ਲੈ ਕੇ ਉਹਨੇ ਅਗਲੇ ਘਰ ਦੇ ਵਿੱਚ ਆਪਣੀ ਜ਼ਿੰਦਗੀ ਨਵੇਂ ਸਿਰੇ ਤੋਂ ਉਲੀਕਣੀ ਹੈ। ਇਸ ਤਰ੍ਹਾਂ Suhag ਗੁੱਡੋ ਨੂੰ ਨਵੇਂ ਜੀਵਨ ਵਿੱਚ ਪੈਰ ਰੱਖਣ ਲਈ ਮਾਨਸਿਕ ਤੌਰ ਤੇ ਤਿਆਰ ਕਰ ਦਿੰਦਾ।